ਜੈ ਮਾਤਾ ਦੀ ਭਗਤੋ, ਨਵੇਂ ਸਫ਼ਰ ਤੇ ਨਵੀਂ ਵੀਡੀਓ ਦੇ ਨਾਲ ਅਸੀਂ ਦੋਨੇ ਭਰਾ H R ਉਨਾਹਠ rider channel ਤੇ ਸਾਰੇ ਸਫ਼ਰ ਦੀ ਵੀਡੀਓ ਪਾਵਾਂਗੇ। ਹੁਣ ਸਾਉਣ ਦਾ ਮਹੀਨਾ ਚੱਲਦਾ ਹੈਗਾ, ਮਾਤਾ ਨੈਣਾ ਦੇਵੀ ਦਾ ਚਾਲਾ ਚੱਲ ਰਿਹਾ। ਅਸੀਂ ਹੁਣ ਇੱਥੋਂ ਜਾਵਾਂਗੇ ਸੁਨਾਮ ਸ਼ਹਿਰ। ਸੁਨਾਮ ਸ਼ਹਿਰ ਦੀ ਤੁਹਾਨੂੰ ਸਾਰੀ ਵੀਡੀਓ ਤੇ ਹਿਸਟਰੀ ਇਹ ਵੀਡੀਓ ਦੇ ਵਿੱਚ ਦੱਸਾਂਗੇ। ਸਵੇਰੇ ਚੱਲਦੇ ਹੋਏ ਅਸੀਂ ਲੇਟ ਹੋ ਗਏ, ਅੱਜ ਲੇਟ ਉੱਠੇ ਸੀਗੇ ਤੇ ਰਾਤ ਭੂਆ ਹੋਰੀ ਆਈਆਂ ਹੋਈਆਂ ਸੀਗੀਆਂ, ਉਹਨਾਂ ਨਾਲ ਗੱਲਾਂ ਕਰਦੇ ਕਰਦੇ ਲੇਟ ਹੋ ਗਏ। ਸਵੇਰੇ ਰੱਖੜੀਆਂ ਬਣਾ ਕੇ ਤੇ ਹੁਣ ਅਸੀਂ ਚੱਲੇ ਆਂਗੇ ਸਫ਼ਰ ਕਨੀ। ਆਜੋ ਬਾਈ ਜੀ। ਹਾਂਜੀ, ਅੱਜ ਅਸੀਂ ਚੱਲੇ ਆਂਗੇ ਰਤੀਏ ਤੋਂ ਤੇ ਰਾਹ ਦੇ ਵਿੱਚ ਜਿਹੜੀਆਂ ਵੀ ਧਾਰਮਿਕ ਥਾਵਾਂ ਆਉਣਗੀਆਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ। ਤੇ ਇਸ ਸਫ਼ਰ ਦੇ ਵਿੱਚ ਅਸੀਂ ਤੁਹਾਨੂੰ ਪੁਰਾਣੇ ਇਤਿਹਾਸਿਕ ਗੁਰੂ ਘਰ ਨੇ ਜਿੰਨੇ ਵੀ, ਉਹਨਾਂ ਦੀ ਹਿਸਟਰੀ ਤੇ ਇਤਿਹਾਸ ਬਾਰੇ ਦੱਸਾਂਗੇ। ਕਈ ਦਿਨ ਹੋ ਗਏ ਸੀਗੇ, ਸਾਡਾ ਮਨ ਸੀਗਾ ਵੀ ਸਫ਼ਰ ਤੇ ਚੱਲੀਏ, ਨਵੀਂ ਰਾਈਡ ਕਰੀਏ ਕੋਈ। ਮੈਂ ਈਸ਼ਵਰ ਬਾਈ ਨੂੰ ਕਿਹਾ ਵੀ ਆਪਾਂ ਕੋਈ ਨਵੀਂ ਰਾਈਡ ਕਰ ਦਿਆਂਗੇ ਤੇ ਜਾਂਦੇ ਆਂਗੇ। ਤੇ ਅੱਜ ਤਰੀਕ ਹੈ ਚੌਦਾਂ ਅਗਸਤ, ਅੱਜ ਸਾਡਾ ਸਬੱਬ ਬਣ ਗਿਆ ਤੇ ਅੱਜ ਅਸੀਂ ਚੱਲਿਆਂਗੇ ਨਵੇਂ ਸਫ਼ਰ ਵੱਲ। ਹੁਣ ਅਸੀਂ ਚੱਲੇ ਹਾਂ ਸੁਨਾਮ ਸ਼ਹਿਰ ਵੱਲ ਤੇ ਸੁਨਾਮ ਊਧਮ ਸਿੰਘ ਵਾਲਾ, ਉਹ ਸਾਰੇ ਸ਼ਹਿਰ ਦਾ ਇਤਿਹਾਸ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ। ਸਾਡੀ ਵੀਡੀਓ ਤੇ ਬਣੇ ਰਹੋ। ਲਗਭਗ ਡੇਢ ਘੰਟੇ ਦਾ ਸਫ਼ਰ ਤੈਅ ਕਰਕੇ ਆਪਾਂ ਇਸ ਸ਼ਹਿਰ ਵਿੱਚ ਪਹੁੰਚੇ ਹਾਂ। ਇਸ ਜਗ੍ਹਾ ਨੇ ਪੰਜਾਬੀ ਨੌਜਵਾਨਾਂ ਦੇ ਖੂਨ ਨੂੰ ਉਬਾਲਾ ਦਿਵਾਉਣ ਵਾਲੀ ਸ਼ਖਸੀਅਤ ਰਾਮ ਮੁਹੰਮਦ ਸਿੰਘ ਆਜ਼ਾਦ ਨੂੰ ਜਨਮ ਦਿੱਤਾ ਤੇ ਅੱਜ ਉਹ ਇਹ ਸ਼ਹਿਰ ਸੁਨਾਮ ਊਧਮ ਸਿੰਘ ਵਾਲਾ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ। ਨਮਨ ਹੈ ਇਸ ਧਰਤੀ ਨੂੰ ਜਿਨ੍ਹਾਂ ਨੇ ਇਹੋ ਜਿਹੇ ਸ਼ੇਰ ਬੱਬਰਾਂ ਨੂੰ ਜਨਮ ਦਿੱਤਾ ਹੈਗਾ। ਜਦੋਂ ਵੀ ਤੁਸੀਂ ਸੁਨਾਮ ਆਓ, ਆਪਣੇ ਬੱਚਿਆਂ ਨੂੰ ਇਸ ਸਮਾਰਕ ਦੇ ਉੱਤੇ ਜ਼ਰੂਰ ਲੈ ਕੇ ਆਇਆ ਕਰੋ। ਇਹਦਾ ਐਡਰੈਸ ਹੈਗਾ ਬਠਿੰਡਾ ਤੋਂ ਪਟਿਆਲਾ ਰੋਡ। ਅੰਦਰ ਮਿਊਜ਼ੀਅਮ ਬਣਿਆ ਹੋਇਆ ਹੈਗਾ। ਇਹ ਮਿਊਜ਼ੀਅਮ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਚਾਰ ਸਾਲ ਪਹਿਲਾਂ ਬਣਵਾਇਆ ਸੀਗਾ। ਇੱਥੇ ਸਾਰਾ ਸ਼ਹੀਦ ਊਧਮ ਸਿੰਘ ਜੀ ਦਾ ਵੇਰਵਾ ਦਿੱਤਾ ਹੋਇਆ ਹੈਗਾ ਵੀ ਉਹ ਫਾਂਸੀ, ਜਨਮ ਤੋਂ ਲੈ ਕੇ ਫਾਂਸੀ ਤੱਕ ਦਾ ਉਹਨਾਂ ਦਾ ਸਾਰਾ ਵੇਰਵਾ ਇੱਥੇ ਇਸ ਮਿਊਜ਼ੀਅਮ ਦੇ ਵਿੱਚ ਹੈ। ਕੁਛ ਕੁ ਚੀਜ਼ਾਂ ਨੇ ਜਿਹੜੀਆਂ ਉਹਨਾਂ ਦੇ ਘਰ ਦੇ ਵਿੱਚੋਂ ਮਿਲੀਆਂ ਨੇਗੀਆਂ, ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ। ਆਪ ਜੀ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੁਨਾਮ ਵਿਖੇ ਹੋਇਆ। ਇਹ ਉਹਨਾਂ ਦੇ ਪੁਰਾਣੇ ਘਰ ਦੀ ਤਸਵੀਰ ਹੈਗੀ। ਛੋਟੀ ਉਮਰੇ ਹੀ Sardar Udham Singh Ji ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਦੇ ਤਾਇਆ ਜੀ ਇਹਨਾਂ ਨੂੰ ਅੰਮ੍ਰਿਤਸਰ ਅਨਾਥ ਆਸ਼ਰਮ ਵਿੱਚ ਛੱਡ ਕੇ ਆਏ ਸੀਗੇ। ਉੱਥੇ ਇਹਨਾਂ ਦਾ ਨਾਮ Sardar Udham Singh Ji ਲਿਖਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਇਸ ਸਕੂਲ ਵਿੱਚ ਪੜ੍ਹੇ, ਜਿੱਥੇ ਇਹਨਾਂ ਨੇ ਉਚੇਰੀ ਸਿੱਖਿਆ ਪ੍ਰਾਪਤ ਕੀਤੀ ਉੱਨੀ ਸੌ ਸੈਂਤੀ ਦੇ ਵਿੱਚ। ਇਹ ਉੱਥੋਂ ਦੀ ਤਸਵੀਰ ਹੈਗੀ। ਇਹ ਅਨਾਥ ਆਸ਼ਰਮ ਦੀ ਤਸਵੀਰ ਹੈ ਜੀ।
ਜਿੱਥੇ ਉਦਮ ਸਿੰਘ ਜੀ ਰਹੇ ਨੇਗੇ। ਇਹ ਤਸਵੀਰ ਵਿੱਚ ਉਦਮ ਸਿੰਘ ਜੀ ਖੜੇ ਨੇਗੇ, ਉੱਪਰ ਉਹਨਾਂ ਦੀ ਫੋਟੋ ਹੈ। ਤੇ ਇੱਧਰ ਆਹ ਲੈਟਰ ਦੀ ਫੋਟੋ ਕਾਪੀ ਜਿਹੜਾ ਉਹਨਾਂ ਨੇ ਆਪਣੇ ਦੋਸਤ ਨੂੰ ਲਿਖਿਆ ਸੀਗਾ। ਇੱਧਰ ਉਹਨਾਂ ਦੇ ਦੋਸਤ ਨਾਲ ਉਹਨਾਂ ਦੀ ਫੋਟੋ ਹੈਗੀ, ਸੱਜੇ ਹੱਥ ਖੜੇ ਨੇ ਸ਼ਹੀਦ ਉਦਮ ਸਿੰਘ ਜੀ। ਤੇ ਇਹ ਉਹ ਬਿਲਡਿੰਗ ਹੈ ਕੈ- ਕੈਕਸਟਨ ਹਾਲ, ਜਿੱਥੇ ਇਹਨਾਂ ਨੇ ਆਪਣੀ ਸਹੁੰ ਪੂਰੀ ਕੀਤੀ। ਇਹ ਉਸ ਐਫ ਆਈ ਆਰ ਦੀਆਂ ਫੋਟੋਆਂ ਨੇਗੀਆਂ ਅੰਮ੍ਰਿਤਸਰ, ਜਿੱਥੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਪਹਿਲੀ ਵਾਰ। ਇਹ ਫੋਟੋ ਕਾਪੀਆਂ ਨੇਗੀਆਂ ਉਹਨਾਂ ਦੇ ਪਾਸਪੋਰਟ ਦੀਆਂ, ਇੰਡੀਆ ਦਾ ਪਾਸਪੋਰਟ ਬਣਿਆ ਹੋਇਆ ਜੀ ਉਹਨਾਂ ਦਾ। ਇਹ ਕੁਛ ਕੁ ਸਮਾਨ ਹੈਗਾ ਜਿਹੜਾ ਸ਼ਹੀਦ ਉਦਮ ਸਿੰਘ ਜੀ ਦੇ ਘਰੋਂ ਮਿਲਿਆ ਹੈਗਾ, ਜਿਵੇਂ ਆਹ ਚਰਖੜੀ ਹੈਗੀ, ਚਰਖੜੀ ਤੇ ਨਾਲੇ ਬੁਣਨ ਵਾਲੀ। ਤੇ ਇਹ ਜਿਹੜਾ ਸੰਦੂਕ ਹੈਗਾ, ਇਸ ਉਦਮ ਸਿੰਘ ਜੀ ਨੇ ਆਪਦੇ ਹੱਥ ਨਾਲ ਬਣਾਇਆ ਸੀਗਾ, ਕੱਪੜੇ ਪਾਉਣ ਵਾਲਾ ਸੰਦੂਕ। ਇਧਰ ਚੱਕੀ ਪਈ ਹੈ। ਇਹ ਸਾਰਾ ਸਮਾਨ ਉਹਨਾਂ ਦੇ ਜੱਦੀ ਘਰ ਚੋਂ ਮਿਲਿਆ ਸੀਗਾ। ਇੱਧਰ ਤਸਵੀਰ ਲੱਗੀ ਹੋਈ ਹੈਗੀ। ਅੰਗਰੇਜ਼ ਸਰਕਾਰ ਨੇ ਉਹਨਾਂ ਦੇ ਚਚੇਰੀ ਭੈਣ ਨੂੰ ਵੰਸ਼ ਦਾ ਆਖਰੀ ਵਾਰਸ ਮੰਨ ਕੇ ਉਦਮ ਸਿੰਘ ਜੀ ਦੀਆਂ ਆਸਤੀਆਂ ਸੌਂਪੀਆਂ ਸੀ, ਤੇ ਉਸ ਟਾਈਮ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਜੀ ਨੇ ਤੇਰਾਂ ਜੁਲਾਈ ਉੱਨੀ ਸੌ ਚੁਹੱਤਰ ਨੂੰ ਸਰਕਾਰੀ ਪੈਨਸ਼ਨ ਲਾ ਕੇ ਸਨਮਾਨਿਤ ਕੀਤਾ ਸੀਗਾ। ਤੇ ਅੱਗੇ ਆ ਜਾਓ, ਇਹ ਤੁਹਾਨੂੰ ਇੱਕ ਵੱਖਰੀ ਚੀਜ਼ ਦਿਖਾਉਂਦੇ ਆਂਗੇ। ਇਹ ਬਗਦਾਦੀ ਝੰਡਾ ਹੈਗਾ ਜਿਹੜਾ ਸ਼ਹੀਦ ਉਦਮ ਸਿੰਘ ਜੀ ਨੇ ਆਪਣੇ ਦੋਸਤ ਜੈਲ ਸਿੰਘ ਜੀ ਨੂੰ ਭੇਜਿਆ ਸੀਗਾ। ਹੁਣ ਇਹ ਤਸਵੀਰ 'ਚ ਦੇਖੋ, ਸ਼ਹੀਦ ਉਦਮ ਸਿੰਘ ਜੀ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਹੋਏ, ਰੋਟੀਆਂ ਬਣਾਉਂਦੇ ਹੋਏ। ਤੇ ਜਦੋਂ ਇਹਨਾਂ ਨੇ ਆਪਦੀ ਸਹੁੰ ਪੂਰੀ ਕਰ ਲਈ ਮਾਈਕਲ ਜਨਰਲ ਅਡਵਾਇਰ ਨੂੰ ਮਾਰ ਕੇ, ਉਸ ਤੋਂ ਬਾਅਦ ਇੰਗਲੈਂਡ ਦੇ ਲੰਡਨ ਦੇ ਅਖਬਾਰ ਵਿੱਚ ਕੁਝ ਤਸਵੀਰਾਂ ਛਪੀਆਂ ਸੀਗੀਆਂ, ਜਿਹਦੇ ਵਿੱਚ ਇਹਨਾਂ ਦਾ ਚਿਹਰਾ ਦੇਖੋ ਕਿਵੇਂ ਮੁਸਕਰਾਉਂਦਾ ਹੋਇਆ ਨਜ਼ਰ ਆ ਰਿਹਾ ਹੈਗਾ। ਇਹਨਾਂ ਨੂੰ ਮੌਤ ਦਾ ਕੋਈ ਡਰ ਨਹੀਂ ਸੀਗਾ। ਇਹ ਉਸ ਟਾਈਮ ਦੇ ਅਖਬਾਰ ਦੀਆਂ ਕੁਝ ਫੋਟੋ ਕਾਪੀਆਂ ਨੇਗੀਆਂ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਉਦਮ ਸਿੰਘ ਜੀ ਦੇ ਦੁਆਰਾ ਲਿਖੇ ਹੋਏ ਪੱਤਰਾਂ ਦੀਆਂ ਫੋਟੋ ਕਾਪੀਆਂ। ਇਹ ਉਹਨਾਂ ਨੇ ਆਪਣੇ ਦੋਸਤਾਂ ਨੂੰ ਲਿਖੇ ਸੀਗੇ ਉਸ ਟਾਈਮ ਦੇ ਵਿੱਚ। ਇਹ ਤਸਵੀਰ ਉਦੋਂ ਦੀ ਹੈਗੀ ਜਦੋਂ ਸ਼ਹੀਦ ਉਦਮ ਸਿੰਘ ਨੂੰ ਹੱਥਕੜੀ ਪਹਿਲੀ ਵਾਰ ਪਹਿਨਾਈ ਗਈ। ਦੇਖੋ ਉਹਨਾਂ ਦਾ ਚਿਹਰਾ ਕਿੰਨਾ ਦੇਖੋ ਖੁਸ਼ ਹੋ ਰਿਹਾ ਹੈਗਾ। ਤੇ ਇਹ ਜੇਲ੍ਹ ਦੀ ਫੋਟੋ ਹੈਗੀ ਜਿੱਥੇ ਉਹਨਾਂ ਨੂੰ ਫਾਂਸੀ ਦੇਣ ਤੱਕ ਰੱਖਿਆ ਗਿਆ। ਤੇ ਇਹ ਹੈ ਜੀ ਉਹਨਾਂ ਦਾ ਡੈਥ ਸਰਟੀਫਿਕੇਟ ਜਿਹੜਾ ਜੇਲ੍ਹ ਦੇ ਡਾਕਟਰ ਦੁਆਰਾ ਬਣਾਇਆ ਗਿਆ ਹੈਗਾ। ਇਸ ਮਿਊਜ਼ੀਅਮ ਦੇ ਨਾਲ ਅੱਗੇ ਪਾਰਕ ਤੇ ਸਟੈਚੂ ਬਣਿਆ ਹੋਇਆ ਹੈਗਾ, ਆਜੋ ਤੁਹਾਨੂੰ ਦਿਖਾਈਏ। ਸ਼ਹੀਦ ਉਦਮ ਸਿੰਘ ਜੀ ਦੇ ਜੀਵਨ ਬਾਰੇ ਕਈ ਕਿਤਾਬਾਂ ਲਿਖੀਆਂ ਗਈਆਂ ਨੇਗੀਆਂ। ਜਿੱਥੋਂ ਉਹਨਾਂ ਦਾ ਕ੍ਰਾਂਤੀਕਾਰੀ ਜੀਵਨ ਸ਼ੁਰੂ ਹੋਇਆ, ਅਸੀਂ ਤੁਹਾਨੂੰ ਉੱਥੋਂ ਦੱਸ ਦਿਆਂਗੇ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿਸਾਖੀ ਵਾਲੇ ਦਿਨ ਕਿਸਾਨਾਂ ਨੇ ਸ਼ਾਂਤੀ ਅੰਦੋਲਨ ਇੱਕ ਮੋਰਚਾ ਲਗਾਇਆ ਗਿਆ ਸੀਗਾ ਜਲਿਆਂ ਵਾਲੇ ਬਾਗ ਦੇ ਅੰਦਰ। ਉਸ ਬਾਗ ਦੇ ਅੰਦਰ ਲਗਭਗ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਤੇ ਮਜ਼ਦੂਰ ਇਕੱਠੇ ਹੋਏ ਸੀਗੇ। ਜਲਿਆਂ ਵਾਲੇ ਬਾਗ ਦੇ ਵਿੱਚ ਮਾਈਕਲ ਡਾਇਰ ਨੇ ਮਾਸੂਮ ਕਿਸਾਨਾਂ ਅਤੇ ਮਜ਼ਦੂਰਾਂ ਉੱਤੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮਰੇ। ਤੇ ਉਸ ਸਮੇਂ ਸ਼ਹੀਦ ਉਦਮ ਸਿੰਘ ਜੀ ਵੀ ਉੱਥੇ ਮੌਜੂਦ ਸੀਗੇ। ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ ਕਿ ਸ਼ਹੀਦ ਉਦਮ ਸਿੰਘ ਉਸ ਹੱਤਿਆਕਾਂਡ ਦੇ ਵਿੱਚ ਬਚ ਗਏ। ਉਸ ਟਾਈਮ ਉਹਨਾਂ ਨੇ ਸਹੁੰ ਖਾਧੀ ਮਾਈਕਲ ਡਾਇਰ ਤੋਂ ਇਸ ਹੱਤਿਆਕਾਂਡ ਦਾ ਬਦਲਾ ਲੈਣਾ ਹੈ।
ਇੱਕੀ ਸਾਲ ਬਾਅਦ ਉਦਮ ਸਿੰਘ ਜੀ ਇੰਗਲੈਂਡ ਗਏ। ਜਲਿਆਂ ਵਾਲੇ ਬਾਗ ਦੀ ਦੁਖਦਾਈ ਘਟਨਾ ਦੀ ਰੜਕ ਪੂਰੀ ਕਰਨ ਵਾਸਤੇ ਉਹਨਾਂ ਨੇ ਇੱਕ ਕਿਤਾਬ ਦੇ ਵਿੱਚ ਪਿਸਤੌਲ ਲੁਕੋਇਆ। ਆਹ ਤੁਸੀਂ ਸਟੈਚੂ 'ਚ ਦੇਖ ਸਕਦੇ ਹੋ, ਉਹਨਾਂ ਦੇ ਹੱਥ 'ਚ ਕਿਤਾਬ ਹੈਗੀ। ਉਹਨਾਂ ਨੇ ਕਿਤਾਬ ਦੇ ਵਿੱਚ ਪਿਸਤੌਲ ਲੈ ਲੁਕੋ ਕੇ ਕੈਸਟਨ ਹਾਲ ਦੇ ਵਿੱਚ ਜਾ ਕੇ ਜਨਰਲ ਅਡਵਾਇਰ ਦੇ ਗੋਲੀ ਮਾਰ ਕੇ ਜਲਿਆਂ ਵਾਲੇ ਹੱਤਿਆਕਾਂਡ ਦਾ ਬਦਲਾ ਪੂਰਾ ਕੀਤਾ ਤੇ ਆਪਦੀ ਸਹੁੰ ਪੂਰੀ ਕੀਤੀ। ਸਲੂਟ ਹੈ ਜੀ ਇਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਦੇ ਕੁਰਬਾਨੀ ਸਦਕਾ ਹੀ ਆਪਾਂ ਇਸ ਦੇਸ਼ ਵਿੱਚ ਆਜ਼ਾਦ ਘੁੰਮ ਰਹੇ ਹਾਂਗੇ। ਜਦੋਂ ਵੀ ਤੁਸੀਂ ਸੁਨਾਮ ਆਓ, ਆਪਣੇ ਬੱਚਿਆਂ ਨੂੰ ਇਸ ਸਮਾਰਕ ਦੇ ਉੱਤੇ ਜ਼ਰੂਰ ਲੈ ਕੇ ਆਇਆ ਕਰੋ। ਇਹਦਾ ਐਡਰੈਸ ਹੈਗਾ ਬਠਿੰਡਾ ਤੋਂ ਪਟਿਆਲਾ ਰੋਡ। ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਏਗੀ। ਸਾਡੇ ਚੈਨਲ H R ਨਾਟ rider ਨੂੰ ਕਰ ਲਓ Subscribe ਤੇ ਅੱਗੇ ਸ਼ੇਅਰ ਕਰ ਦਿਓ ਬਾਈ ਜੀ।